ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਮਹਿਤਪੁਰ ਰੋਡ ਜਿਹੜਾ ਆ, ਮੁਹੱਲਾ ਰਹਿਮਾਨਪੁਰਾ, ਜਿੱਥੇ ਇੱਕ ਮਤਲਬ ਕਿ ਕਲੋਨੀਆਂ ਤੋਂ ਪਹਿਲਾਂ ਹੀ ਜਿਹੜਾ ਇੱਕ ਮੇਨ ਰੋਡ ਦੇ ਨਾਲ ਹੀ ਲੱਗਦੀ ਆ, ਝੁੱਗੀ ਬਣਾਈ ਹੋਈ ਸੀ, ਜਿਹੜੀ ਇੱਕ ਬਾਹਰ ਬੰਦਾ ਰੇਹੜੀ ਲਗਾਉਂਦਾ ਸੀ। ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਨਾਲ ਰਾਤੀ ਜਿਹੜੀ ਵਾਰਦਾਤ ਹੋਈ ਆ, ਕੀ ਕਹਿੰਦੇ ਨੇ। ਕੀ ਨਾਮ ਆਪਣਾ?
ਸਰ ਜੀ, ਰਿਸ਼ੀ ਕੁਮਾਰ।
ਹਾਂਜੀ, ਕਿਹੜਾ ਮਹੱਲਾ?
ਸਰ ਜੀ, ਸੁੰਦਰ ਨਗਰ।
ਸੁੰਦਰ ਨਗਰ। ਨਹੀਂ, ਦੁਕਾਨ ਕਿੱਥੇ ਆਪਣੀ?
ਦੁਕਾਨ ਆਪਣੀ ਅਰਮਾਨਪੁਰੇ ਹੀ ਹੈ, ਰੋਡ ਤੇ ਹੀ।
ਅਰਮਾਨ।
ਕਾਲਾ ਮੀਟ ਸ਼ਾਪ ਦੇ ਨਾਲ ਹੈ।
ਅੱਛਾ।
ਤੇ ਰਾਤੀ ਆਈ ਤੇ ਸਾਰਾ ਦੁਕਾਨ ਫਰੂਟ ਵੀ ਰੱਖੇ, ਰੇੜੀ ਵੀ ਅੰਦਰ ਰੱਖੇ ਗਏ।
ਰੇਹੜੀ ਤੇ ਕੰਮ ਕੀ ਕਰਦਾ ਤੂੰ?
ਚਿਕਨ ਕਾਰਨਰ ਹੈ ਸਰ ਜੀ ਆਪਣਾ।
Chicken corner.
ਹਾਂਜੀ, ਤੇ ਨਾਲ ਫਰੂਟ ਦਾ ਵੀ ਕੰਮ ਕਰਦੇ ਪਏ।
ਅੱਛਾ।
ਤੇ ਸਾਰਾ ਕੁਝ ਪੈਕ ਕਰਕੇ ਗਏ ਤੇ ਰਾਤ ਹੀ ਕਿਸੇ ਨੇ ਅੱਗ ਲਾਤੀ, ਸਾਰਾ ਕੁਝ ਸੜ ਗਿਆ।
ਅੱਛਾ, ਮਤਲਬ ਕਿੰਨੇ ਕੁ ਵਜੇ ਦੀ ਕੋਈ ਘਟਨਾ ਪਤਾ ਲੱਗਾ?
10:30, 10:30 ਦੇ ਕਰੀਬ ਦੀ ਗੱਲ ਹੈ ਸਰ ਜੀ।
ਅੱਛਾ, ਤੇ ਤੁਹਾਨੂੰ ਕਦੋਂ ਕਾਲ ਆਈ?
ਸਰ ਜੀ, ਸਾਨੂੰ 11 ਕੁ, 11:15 ਵਜੇ ਫੋਨ ਆਇਆ। ਕਿਸੇ ਯਾਰ ਦੋਸਤ ਨੇ ਫੋਨ ਕੀਤਾ ਕਿ ਤੇਰੀ ਦੁਕਾਨੇ ਅੱਗ ਲੱਗ ਗਈ ਹੈ। ਜਦੋਂ ਇੱਥੇ ਆਏ ਤਾਂ ਸਾਰਾ ਕੁਝ ਜਲ ਗਿਆ ਸੀ ਤੇ ਇਹ ਅੱਗ ਬੁਝਾ ਕੇ ਫਿਰ ਦੇਖਿਆ ਤਾਂ ਸਾਰਾ ਕੁਝ ਸੜ ਗਿਆ।
ਕਿੰਨਾ ਕੁ ਸਮਾਨ ਸੀਗਾ ਅੰਦਰ ਪਿਆ?
ਸਮਾਨ ਸਰ ਜੀ, 70-80 ਹਜ਼ਾਰ ਦੇ ਕਰੀਬ ਨੁਕਸਾਨ ਹੋਇਆ ਆਪਣਾ।
ਫਰੂਟ ਵੀ ਸੀ?
ਫਰੂਟ ਵੀ ਵਿੱਚ।
ਹੋਰ ਕੀ ਕੀ ਸੀ?
ਰੇੜੀ ਵੀ ਸੀਗੀ, ਵਧੀਆ ਰੇੜੀ ਵੀ ਸੀਗੀ ਆਪਣੀ। ਅੱਛਾ। ਤੇ ਟੇਬਲ ਵੀ ਸੀਗੇ ਤੇ ਸੋਫੇ ਵੀ ਲੱਗੇ, ਬਹੁਤ ਸਮਾਨ ਸੀਗਾ ਆਪਣਾ ਸਰ ਜੀ।
ਪੁਲਿਸ ਨੂੰ ਸ਼ਿਕਾਇਤ ਦਿੱਤੀ?
ਦਿੱਤੀ, ਸਵੇਰੇ ਹੁਣ ਜਾ ਕੇ ਆਏ ਆ ਤੇ ਹੁਣ ਕਹਿੰਦੇ ਕਿ ਆਉਂਦੇ ਆ ਫਿਰ ਦੇਖੋ।
ਆਈ ਸੀ ਪੁਲਿਸ?
ਹਾਂ, ਪੁਲਿਸ ਤੋਂ ਆਈ ਹੈ।
ਕੀ ਕਹਿੰਦੀ ਉਹ?
ਉਹ ਕਹਿੰਦੀ ਕੋਈ ਨਹੀਂ, ਕਾਰਵਾਈ ਕਰਦੇ, ਦੇਖ ਕੇ, ਕੈਮਰੇ ਦੇਖ ਕੇ ਕਾਰਵਾਈ ਕਰਦੇ ਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਰ ਜੀ, 70-80 ਹਜ਼ਾਰ ਦਾ ਨੁਕਸਾਨ ਹੋਇਆ।
ਅੱਛਾ, ਕੀ ਮੰਗ ਕਰਦੇ ਆ ਸਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਲੋਂ?
ਮੈਂ ਤਾਂ ਕਹਿੰਦਾ ਸਰ ਜੀ, ਸਿਰਫ ਉਹ ਬੰਦੇ ਦਾ ਪਤਾ ਕੀਤੀ ਜਾਵੇ ਜਿਹਨੇ ਮੇਰਾ ਨੁਕਸਾਨ ਕੀਤਾ, ਉਹ 'ਤੇ ਕਾਰਵਾਈ ਕੀਤੀ ਜਾਵੇ ਸਖਤ ਸਖਤ।
ਅੱਛਾ, ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ ਲਾਗੇ ਛਾਗੇ ਕੋਈ?
ਸੀ ਕੈਮਰੇ ਹੈਗੇ, ਦੇਖੋ ਚੈੱਕ ਕਰਾਂਗੇ, ਪੁਲਿਸ ਦੇਖੋ ਚੈੱਕ ਕਰਦੀ ਹੈ, ਫਿਰ ਪਤਾ ਲੱਗੂਗਾ ਕਿ ਕੀ ਹੁੰਦਾ, ਪਰ ਆਪਾਂ ਨੂੰ ਵੀ ਇਸ ਬਾਰੇ ਪੂਰਾ ਨੌਲੇਜ ਨਹੀਂ ਹੈ ਕਿ ਕੌਣ ਬੰਦਾ ਕਰ ਗਿਆ ਇਦਾਂ।
ਕਿਸੇ ਨਾਲ ਲਾਗ ਡਾਟ ਕੋਈ?
ਲਾਗ ਡਾਟ ਤਾਂ ਸਰ ਜੀ ਹੁਣ ਕੀ ਦੱਸੀਏ, ਹੁਣ ਕਿਸੇ ਦਾ ਉਹਦਾ ਤਾਂ ਆਪਣਾ ਤਾਂ ਕੋਈ ਦੁਸ਼ਮਣ ਨਹੀਂ ਹੈ, ਸਾਰਿਆਂ ਨਾਲ ਘੁਲ ਮਿਲ ਕੇ ਰਹਿੰਦੇ, ਪਿਆਰ ਨਾਲ ਹੀ ਰਹਿੰਦੇ। ਬਾਕੀ ਦਿਲ 'ਚ ਕਿਸੇ ਦੇ ਹੋਵੇ ਤਾਂ ਆਪਾਂ ਕਹਿ ਨਹੀਂ ਸਕਦੇ ਆਪਾਂ।
ਪਰ ਉਹਦੀ ਮੈਨੂੰ ਲੱਗਦਾ ਕਿ ਕਹਿੰਦੇ ਕੁੱਤਾ ਵੀ ਸੜਿਆ ਵਿੱਚ।
ਲਾਈ तो किसी ने जानबूझ के आग लाई है, ये तो फिर सर जी श्योर है कि जानबूझ के आग लाई गई है।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋ ਕਹਿੰਦੇ, ਦੇਖੋ ਜੋ ਬੰਦਾ ਦੇਖ ਲਓ, ਨਹੀਂ ਤਾਂ ਫਿਰ ਕਾਰਵਾਈ ਕੀਤੀ ਜਾਵੇ। ਜਿਸ ਬੰਦੇ ਨੇ ਮੇਰਾ ਨੁਕਸਾਨ ਕੀਤਾ, ਉਸ ਤੇ ਕਾਰਵਾਈ ਕਰ ਲਓ, ਕੋਈ ਗੱਲ ਨਹੀਂ। ਬਾਕੀ ਤਾਂ ਅਸੀਂ ਗਰੀਬ ਹੈਗੇ, ਕੋਈ ਨਹੀਂ, ਫਿਰ ਮਿਹਨਤ ਕਰਾਂਗੇ, ਫਿਰ ਦੇਖ ਲਵਾਂਗੇ।
ਇਸ ਵੇਲੇ ਮੇਰੇ ਨਾਲ ਸਿਟੀ ਥਾਣਾ ਤੋਂ ਨਕੋਦਰ ਤੋਂ ਆਏ ਮੁਲਾਜ਼ਮ ਨੇ ਸਰ ਹੋਣਾ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਇਹ ਜਿਹੜੀ ਝੁੱਗੀ ਨੂੰ ਅੱਗ ਲਾਈ ਗਈ ਆ, ਕੀ ਕਹਿਣਾ ਚਾਹੋਗੇ ਤਾਂ ਕੀ ਕਾਰਵਾਈ ਕੀਤੀ?
ਇਹਦੇ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਖੋਖਾ ਰੱਖਿਆ ਹੋਇਆ ਸੀ ਰਿਸ਼ੀ ਕੁਮਾਰ ਨਾਮ ਦੇ ਵਿਅਕਤੀ ਨੇ, ਉਹਦੇ ਵਿੱਚ ਰਾਤ ਅੱਗ ਲੱਗ ਗਈ ਹੈ। ਮੌਕਾ ਦੇਖਿਆ, ਹੁਣ ਜਿਹੜੀ ਤਫਤੀਸ਼ ਚੱਲਦੀ, ਦੇਖ ਸੀਸੀਟੀਵੀ ਕੈਮਰੇ ਦੇਖਦੇ ਹਾਂ ਤੇ ਫਿਰ ਅਗਲੀ ਤਫਤੀਸ਼
ਕਿਸੇ ਤੇ ਸ਼ੱਕ ਦਾ ਵੀ ਦੱਸਿਆ ਉਹਨਾਂ ਨੇ, ਨੀਰਜ ਨੇ?
ਨਹੀਂ, ਅਜੇ ਇਹਨਾਂ ਨੇ ਦੱਸਿਆ ਨਹੀਂ, ਕਿਸੇ ਦਾ ਨਾਮ ਨਹੀਂ ਦੱਸਿਆ, ਨਾ ਕਿਸੇ ਨਾਲ ਰੰਜਿਸ਼ ਦੱਸੀ ਆ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਅਮਲ 'ਚ ਲਿਆਵਾਂਗੇ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ ਸਾਰੀ?
ਇਹ ਰਾਤ ਦੇਰ ਰਾਤ ਦੀ ਘਟਨਾ ਹੈ ਤੇ ਸਾਨੂੰ ਇਨਫੋਰਮੇਸ਼ਨ ਤਾਂ ਹੁਣੇ ਹੀ ਆਈ, ਅਸੀਂ ਉਸੇ ਵੇਲੇ ਮੌਕੇ ਤੇ ਆਏ ਹਾਂ ਤੇ ਕਾਰਵਾਈ ਜਿਹੜੀ ਬਣਦੀ ਉਹ ਕਰ ਰਹੇ ਹਾਂ।
ਕੋਈ ਸੀਸੀਟੀ ਕੈਮਰੇ ਦੀ ਲਾਗੇ ਸ਼ੱਕ ਹੈ?
ਸੀਸੀਟੀਵੀ ਹੈਗੇ ਆ, ਪਰ ਅਜੇ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ। ਸੀਸੀਟੀਵੀ ਚੈੱਕ ਕਰਕੇ ਫਿਰ ਹੀ ਦੇਖ ਪਾਵਾਂਗੇ ਕੋਈ ਗੱਲ, ਕੋਈ ਬੰਦਾ ਇੱਧਰ ਨੂੰ ਆਇਆ ਜਾਂ ਕੀ ਹੋਇਆ ਹੈ। ਉਹ ਸਾਰਾ ਮਾਮਲਾ ਅਜੇ ਤਫਤੀਸ਼ ਕਰਕੇ ਬਾਅਦ।
ਠੀਕ ਠੀਕ ਸਰ। ਇਹ ਸਨ ਸਿਟੀ ਥਾਣੇ ਤੋਂ ASI ਔਰ ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਕਿ ਜਲਦੀ ਤੋਂ ਜਲਦੀ ਜਿਹੜੀ ਇਹਨਾਂ ਨੂੰ ਜਿਹੜੇ ਇਹ ਘਟਨਾ ਕੀਤੀ ਹੈ, ਉਹਨਾਂ ਨੂੰ ਟਰੇਸ ਕਰਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.